ਹਾਂਜੀ ਬਾਈ, ਪਹਿਲੇ tyre ਤਾਂ ਤਾਰ ਤੇ ਆ। ਦੇਖੋ ਗੱਡੀ ਦੀ ਬੈਡ ਲੁੱਕ ਆ ਰਹੀ ਹੈ ਸਾਹਮਣੇ ਕੇ ਬਾਈ। ਇਹ ਪ੍ਰੋਬਲਮ ਹੁੰਦੀ ਹੈ। ਦੇਖੋ ਬਾਈ, ਘੈਂਟ ਲੱਗਦੀ ਆ ਹੁਣ, ਪਹਿਲਾਂ ਤਾਂ ਬੁਰੀ ਲੱਗ ਮੰਨ ਲਈ ਆਪਣੀ ਗੱਡੀ ਨੂੰ।
ਮੈਂ ਕਿਹਾ ਯਾਰ, ਇੱਕ ਗੱਲ ਦੱਸਾਂ, ਕੋਠੀਆਂ ਬਣ ਜਾਂਦੀਆਂ ਦੇਖੋ।
ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero thirty-seven ਤੇ। ਹੋਰ ਬਾਈ ਕਿੱਦਾਂ ਤੁਸੀਂ? ਉਮੀਦ ਆ ਬਾਈ ਤੁਸੀਂ ਵਧੀਆ ਤੇ ਗੁੱਡ ਹੋਵੋਗੇ। ਹੋਰ ਬਾਈ ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਬਾਈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਵਾਲਾ ਬਲੌਗ ਦੇਖਿਆ ਹੋਣਾ ਤੁਸੀਂ, ਆਪਣੀ ਗੱਡੀ ਦਾ ਨਾ ਫੋਰਡ endeavour ਤਾਂ ਜਾਂਦੀ ਜਾਂਦੀ ਦਾ tyre ਫਟ ਗਿਆ ਬਾਈ। ਉਹ tyre ਵਿੱਚ ਨਾ ਇੱਕ ਪਾਈਪ ਜਿਹਾ ਏ, ਠੀਕ ਆ, ਉਹ ਪਤਾ ਨਹੀਂ ਕਿਆ ਵੱਜਿਆ ਕਿਆ ਨਹੀਂ ਵੱਜਿਆ। ਆਪਾਂ ਹੁਣ ਨਾ ਉਹਨੂੰ ਚੇਂਜ ਕਰਾਉਣ ਜਾ ਰਹੇ ਹਾਂ, ਠੀਕ ਆ। ਉਹ ਤੁਸੀਂ ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਵੀ ਉਹ ਕਿਆ ਵੱਜਿਆ ਤੇ ਕਿਸ ਤਰ੍ਹਾਂ। ਇੱਕਦਮ ਬਾਈ ਵੱਜ ਕੇ ਜਦੀ ਹਵਾ ਨਿਕਲ ਗਈ ਜਾਂਦੀ ਜਾਂਦੀ ਦੇ ਰੋਡ ਪਰ। ਬਾਅਦ ਵੀ ਸੀਸੀ ਦੇ ਪਿੱਛੇ ਬਾਜ ਆਈ ਜੇ ਦੇਖੇ ਵੀ ਗੱਡੀ ਦਾ tyre ਖਾਲੀ ਹੋ ਗਿਆ ਕਿ ਗੱਡੀ ਦੇ ਮੀਟਰ ਮਾ ਸ਼ੋਅ ਹੋ ਗਿਆ ਵੀ ਇੱਧਰਲਾ tyre ਖਾਲੀ ਹੋ ਗਿਆ ਤੁਹਾਡਾ। ਆਪਾਂ ਨੇ ਗੱਡੀ ਜਦੀ ਰੋਕੀ, ਬਸ ਪੰਜ ਸੱਤ ਮਿੰਟ ਬਾਈ, ਪੰਜ ਸੱਤ ਸੈਕਿੰਡ ਬਾਈ ਯਾਰ tyre ਖਤਮ ਹੋ ਗਿਆ। ਪਾਈਪ ਪੂਰਾ ਗੜ ਗਿਆ, tyre ਆਪਣਾ ਟੋਟਲੀ ਸਾਰਾ ਹੀ ਖਰਾਬ ਹੋ ਗਿਆ। ਉਹ tyre ਤਾਂ ਬਾਈ ਨਵੇਂ ਆ, ਹੁਣ ਪਤਾ ਨਹੀਂ ਕਿਆ ਸਿਸਟਮ ਨਾਲ ਵੱਜਿਆ, ਕਿਆ ਸਿਸਟਮ ਨਾਲ ਨਹੀਂ ਵੱਜਿਆ ਬਾਈ। ਬਾਈ ਇੱਕ ਗੱਲ ਦੇਖੀ ਆ ਆਪਾਂ ਨੇ ਨਾ, ਡੇਢ ਕੁ ਸਾਲ ਹੋਇਆ tyre ਪਵਾਇਆ ਨੂੰ। ਇੱਕ tyre ਇਹਦਾ ਪਹਿਲਾਂ ਖਰਾਬ ਹੋ ਗਿਆ ਤਾਂ ਆਪਾਂ ਨੇ ਪਹਿਲਾਂ ਚੇਂਜ ਕਰਵਾਇਆ। ਇੱਕ tyre ਆ ਦੇਖੋ ਹੁਣ ਫੁੱਟ ਗਿਆ। ਪਤਾ ਨਹੀਂ ਵੀ ਟਾਇਰੇ ਬੋਦੇ ਆ, ਕੁਛ ਨਹੀਂ ਕਹਿ ਸਕਦੇ ਬਾਈ। ਪਹਿਲਾਂ ਜ਼ਿੰਦਗੀ ਮੈਂ ਇੱਕਣਾ ਕਦੇ ਨਹੀਂ ਹੋਇਆ ਹੈਗਾ ਵੀ ਨਵੇਂ tyre ਆ ਬਾਈ, ਕੋਈ ਬਹੁਤਾ ਚਲਾਈ ਵੀ ਨਹੀਂ ਹੋਈ। ਮੇਰੇ ਖਿਆਲ ਚ ਪੰਦਰਾਂ ਕੁ ਹਜ਼ਾਰ ਚੱਲੇ ਹੋਣੇ, ਪੰਦਰਾਂ ਵੀਹ ਹਜ਼ਾਰ, ਇਹਦੇ ਵੱਧ ਨਹੀਂ ਚੱਲਿਆ ਆਹ tyre, ਠੀਕ ਆ। ਦੋ tyre ਤਾਂ ਪਏ ਲੈ ਸਮਝ ਲਓ ਤੁਸੀਂ। ਇੱਕ tyre ਆਹ ਦਾ ਬਾਈ ਪਿੱਛੇ, ਆਹੀ tyre ਪਵਾਇਆ ਤਾ ਆਪਾਂ ਨੇ। ਇਹਦੇ ਨਾਲ ਸਾਈਡਾਂ ਪਰ ਕਰਾਰੀਆਂ ਪਰ ਤੇੜਾਂ ਜੀ ਆ ਗਈਆਂ ਤੇ ਉਹ ਮੈਂ ਤੁਹਾਨੂੰ ਦਿਖਾ ਦੂੰਗਾ। ਉਹ ਤੇੜਾਂ ਜੀ ਆਈਆਂ ਵੀ ਬਾਈ, ਉਹਦੇ ਕਰਕੇ ਉਹਦੇ ਕਰਕੇ ਆਪਾਂ ਨੇ ਨਾ ਚੇਂਜ ਕਰਿਆ। ਉਹ ਉਹ ਤੇੜਾਂ ਜੀ ਆਈਆਂ ਵੇ ਤੀਆਂ, ਤੇੜਾਂ ਜੀ ਆਉਣ ਕਰਕੇ ਫਿਰ ਆਪਾਂ ਨੇ ਹੁਣ ਇਹਦੇ ਨਾਲ ਉਹ ਕਰ ਦੇਣਾ। ਤੇੜਾਂ ਜੀ ਆਈਆਂ ਵੀ ਤੀਆਂ, ਆਪਾਂ ਨੇ ਇਹਨੂੰ ਚੇਂਜ ਕਰਵਾ ਦਿੱਤਾ। ਉਹ ਹਜ਼ੂਰ ਸਾਹਿਬ ਨੂੰ ਜਾਣਾ ਤਾਂ ਚੇਂਜ ਕਰਵਾਇਆ ਤਾ tyre ਉਹ। ਉਹਦੇ ਬਾਅਦ ਹੁਣ ਆਪਾਂ ਨੇ ਉਹੀ tyre ਪਾ ਕੇ ਇਹਨੇ ਕੰਮ ਸਾਰਨ ਨੂੰ ਕੰਮ ਕਰ ਲੈਣਾ। ਫਿਰ ਆਪਾਂ tyre ਲਾਏ ਦੋ ਚੀਜ਼ਾਂ ਕਰਾ ਚੇਂਜ ਕਰਾ ਦੂੰਗਾ। ਜਿਹੜਾ ਇਹਦਾ ਲਾਇਆ ਉਹ ਵੀ ਖਰਾਬ ਇਹਦਾ, ਤੇ ਜਿਹੜਾ tyre ਤਾਂ ਖਰਾਬ ਇਹਦਾ ਬਈ। ਆਹ ਬਾਈ ਇਹ ਜਿਹੜੇ ਕ੍ਰੋਮ ਵਾਲੇ ਲਾਏ ਬਿੱਲ ਪਾਏ ਵੇ ਆ, ਇਹ ਵੀ ਆਪਣੇ ਖਰਾਬ ਹੋ ਗਏ। ਇਹ ਨਾ ਆਪਣੇ ਬਸ ਕੰਮ ਸਾਰੂ ਸੈੱਟ ਕਰਾਏ ਵੇ ਆ। ਆਪਾਂ ਨੂੰ ਆਹ ਲਾਏ ਵੀ ਚੇਂਜ ਕਰਾਉਣੇ ਪੈਣੇ, tyre ਵੀ ਚੇਂਜ ਕਰਾਉਣੇ ਪੈਣੇ ਆ। ਇਹ ਜੇ ਆਪਾਂ ਹੁਣ ਨਵਾਂ tyre ਪਾਈਏ ਬਾ ਬਾਰਾਂ ਤੇਰਾਂ ਹਜ਼ਾਰ ਦਾ tyre ਆ ਬਾਈ। ਫਿਰ ਮੈਂ ਸੋਚਿਆ ਵੀ ਬਾਰਾਂ ਤੇਰਾਂ ਹਜ਼ਾਰ tyre ਨਾਲ ਉੱਪਰ ਲਾਉਣ ਨਾਲੋਂ ਇੰਨੇ ਇਹਦੇ ਨਾਲ ਕੰਮ ਸਾਰੂ ਜਿਹਾ ਚਲਾ ਲੈਂਦੇ ਆ, ਫਿਰ ਨਵੇਂ ਲਾਏ ਤੇ ਨਵੇਂ tyre ਪਵਾ ਲੂੰਗਾ ਬਾਈ, ਠੀਕ ਆ। ਹੁਣ ਇੱਕ tyre ਆਪਾਂ ਨੇ ਪਹਿਲਾਂ ਪਵਾ ਲਿਆ, ਇੱਕ ਆਹ ਹੋ ਗਿਆ। ਉਹ tyre ਤਾਂ ਨਵੇਂ ਪੈ ਗਏ ਬਾਈ, ਪੈ ਜਾਣਗੇ ਨਵੇਂ, ਛੱਬੀ ਹਜ਼ਾਰ ਰੁਪਇਆ ਹੋ ਗਿਆ ਦੋ ਟਾਇਰਾਂ ਦਾ। ਫਿਰ ਕਿਉਂਕਿ ਆਪਾਂ ਇਹਨਾਂ ਨੂੰ ਥੋੜਾ ਟਾਈਮ ਚਲਾ ਕੇ ਕੰਮ ਸਾਰੂ ਜਿਹਾ ਕਰਕੇ ਉਹ ਤੋਂ ਬਾਅਦ ਟਾਇਰਾਂ ਦੀ ਜੋੜਾ ਹੀ ਚੇਂਜ ਕਰਾ ਦੂੰਗਾ, ਸਾਰਾ ਹੀ ਜਿਹੜਾ ਚੌਕੜਾ ਚੇਂਜ ਕਰਾ ਦੂੰਗਾ, ਠੀਕ ਆ। ਬਲੌਗ 'ਚ ਬਣੇ ਰਹੋ ਤੁਸੀਂ, ਠੀਕ ਆ। ਤੁਹਾਨੂੰ ਦਿਖਾਉਂਦੇ ਆ ਕਿਆ ਸਿਸਟਮ। ਹੁਣ ਦੁਕਾਨ ਪਰ ਜਾਂਦੇ ਆ ਆਪਾਂ ਬਿਆਸੀ ਸੈਕਟਰ ਵਾ, ਉਹ ਬਾਈ ਕਰੂਗਾ ਕੋਈ ਹਿੱਲਾ ਇਹਦਾ tyre ਦਾ, ਠੀਕ ਆ। ਉਹ ਲਾ ਕੇ ਫਿਰ ਆਪਾਂ ਨੂੰ ਕੰਮ ਸਾਰੂ ਜਿਹਾ ਕੰਮ ਹੋ ਜਾਊਗਾ ਬਈ ਇੰਨੇ, ਠੀਕ ਆ। ਬਲੌਗ 'ਚ ਬਣੇ ਰਹੋ, ਚੱਲਦੇ ਆਪਾਂ tyre ਵਾਲੀ ਸ਼ਾਪ ਤੇ। ਹਾਂਜੀ ਬਾਈ, ਫਾਈਨਲੀ ਆਪਾਂ tyre ਵਾਲੀ ਸ਼ਾਪ ਤੇ ਪਹੁੰਚ ਗਏ। ਬਿਆਸੀ ਸੈਕਟਰ ਮੋਹਾਲੀ ਚ ਆ ਬਾਈ।
ਇਹ ਰਹੀ ਬਾਈ ਸ਼ਾਪ, ਨਵੀਂ ਖੁੱਲੀ ਆ ਬਾਈ ਆਹ ਹਜੇ। ਦੇਖੋ ਬਾਈ ਲਾਇਨ ਦਾ ਸਟਾਕ ਬਹੁਤ ਜ਼ਿਆਦਾ ਲਾਇਆ ਬਾਈ। ਇਹ ਦੇਖੋ ਬਾਈ, ਥਾਰ ਚ ਪਾਇਆ ਬਹੁਤ ਘੈਂਟ ਲੱਗਦਾ ਬਾਈ ਆਹ ਲਾਇਆ। ਬਾਕੀ ਬਾਈ ਇਹਨਾਂ ਦਾ ਰਿਵਾਜ ਤਾਂ ਹੁਣ ਪੁਰਾਣਾ ਹੋ ਗਿਆ ਬਾਈ। ਮੇਰੇ ਹਿਸਾਬ ਨਾਲ ਕ੍ਰੋਮ ਵਾਲੇ ਅਲਾਏ ਵੀਲ ਨਹੀਂ ਪਾਉਣੇ ਚਾਹੀਦੇ, ਛੇਤੀ ਖਰਾਬ ਹੁੰਦੇ ਆ ਬਾਈ ਆਹ। ਜਾਂ ਅੱਜ ਕੱਲ੍ਹ ਇਸ ਤਰ੍ਹਾਂ ਇਹ ਚੀਜ਼ ਨਹੀਂ ਖਰਾਬ ਹੁੰਦੀ ਬਾਈ, ਇਹ ਚੀਜ਼ ਵੀ ਨਹੀਂ ਖਰਾਬ ਹੁੰਦੀ ਹੈਗੀ। ਇਹ ਤਾਂ ਬੁਨਿਆਦ ਇਹਦੀ ਹੈ ਨਹੀਂ ਬਾਈ, ਇੰਨਾ ਟਾਈਮ ਲਾਈਫ ਨਹੀਂ ਹੈਗੀ ਇਹਨਾਂ ਦੀ। ਬਾਕੀ ਲਾਏ ਤਾਂ ਬਈ ਬਹੁਤ ਪਏ ਆ। ਇਹ ਬਈ ਦੇਖੋ ਬਾਈ, ਇਹਨਾਂ ਦਾ ਟ੍ਰੈਂਡ ਚੇਂਜ ਹੋਈ ਜਾਂਦਾ। ਇਹ ਵੀ ਲਵਾਇਆ ਬਈ, ਪੁਰਾਣਾ ਹੋ ਗਿਆ, ਥਾਰ ਮਾ ਬਹੁਤ ਚੱਲਿਆ ਬਈ ਆਹ। ਇਹਦੇ ਨਾਲ ਦਾ ਪਾਇਆ ਆਪਣੇ ਗੱਡੀਆਂ ਬਾਈ। ਇਹ ਕ੍ਰੋਮ ਰਹਿੰਦੀ ਨਹੀਂ ਬਾਈ, ਜੇ ਕੁਛ ਲੱਗ ਜਾਵੇ ਜਦੀ ਖਰਾਬ ਹੋ ਜਾਂਦੀ ਆ ਆਹ। ਬਾਕੀ ਆਪਾਂ ਨੇ ਥਾਰ ਮਾ ਪਹਿਲਾਂ ਬਾਈ ਇਹ ਟਾਇਰ ਪਾਏ ਵੇ ਤੇ, ਇਹ ਵੀ ਟਾਇਰ ਫੁੱਦੂ ਆ, ਇਹ ਗਾਰਾ ਬਹੁਤ ਮਾਰਦੇ ਆ ਬਈ ਚੱਕ ਚੱਕ ਕੇ। ਇਹ ਗੁੱਡੀ ਠੀਕ ਆ ਬਈ, ਜਿਹੜੀ ਆਹ ਗੁੱਡੀ ਆ ਇਹ ਪਾਉਣੀ ਚਾਹੀਦੀ ਆ ਟਾਇਰਾਂ ਨੂੰ, ਇਹ ਤਾਂ ਬੇਕਾਰ ਗੁੱਡੀ ਆ ਬਈ। ਬਾਕੀ ਥਾਰ 'ਚ ਬਾਈ ਆ ਵੀ ਵਧੀਆ ਲੱਗਦੇ ਆ, ਜੇ ਹੁੱਕ ਬਲਕੀ ਜਿਹੀ ਹੁੱਕ ਕਰਨੀ ਆ ਬਾਈ, ਐਨ ਜਿਸ ਤਰ੍ਹਾਂ ਇਹ ਲਾਇਆ ਬਈ ਆਹ ਟਾਇਰ। ਹਾਂਜੀ ਬਾਈ, ਫਾਈਨਲੀ ਟਾਇਰ ਤਾਂ ਤਾਰ ਤੇ ਆ। ਦੇਖੋ ਗੱਡੀ ਦੀ ਬੈਡ ਲੁੱਕ ਆ ਰਹੀ ਹੈ ਸਾਹਮਣੇ ਕੇ ਬਾਈ। ਇਹ ਪ੍ਰੋਬਲਮ ਹੁੰਦੀ ਹੈ ਟਾਇਰ ਬਾ, ਦੇਖੋ ਤੁਸੀਂ ਇਹ ਬਾਈ ਇੰਚੀ ਟਾਇਰ ਆਪਣਾ, ਆਹ ਦੇਖੋ, ਇਹਦੇ ਕਰਕੇ ਆਪਾਂ ਨੇ ਚੇਂਜ ਕਰਵਾਇਆ ਤਾਂ। ਹਾਂ, ਉਹ ਬਾਈ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਬਾਹਰ ਆ ਵੀ ਚੱਲ ਜੂਗਾ ਹਜੇ। ਚੱਲ ਆਪਾਂ ਕੰਮ ਸਾਰ ਨੂੰ ਆਹੀ ਟਾਇਰ ਪਵਾ ਲੈਣੇ ਬਾਈ ਇਹਨੇ। ਇੱਧਰ ਲੁੱਕ ਦੇਖੋ ਬਾਈ ਕਿੰਨੀ ਘੈਂਟ ਆ, ਉੱਧਰ ਦੇਖੋ ਕਿੰਨੀ ਬੁਰੀ ਲੁੱਕ ਆ ਰਹੀ ਸਾਹਮਣੇ ਕੇ। ਆ ਦੇਖੋ ਬਾਈ, ਆਹ ਜਿਹਾ ਕਰਤਾ ਬਾਈ ਇਹਨੇ ਟਾਇਰ। ਦੇਖੋ ਬਾਈ, ਇਹਨੇ ਕਰਿਆ ਆਪਣੇ ਟਾਇਰ ਦਾ ਕੰਮ, ਇਹਨੇ ਫਾੜਿਆ ਆਹ ਕਰਤੇ ਬਾਈ। ਬਾਈ ਨੇ ਸਟਾਰਟ, ਚੇਂਜ ਕਰਨਾ ਟਾਇਰ। ਦੇਖੋ ਬਾਈ, ਫਾਈਨਲੀ ਆਪਣਾ ਜਿਹੜਾ ਟਾਇਰ ਫੁੱਟਿਆ ਉਹ ਤਾਂ ਤਾਰ ਤੇ ਬਾਈ ਨੇ, ਹੁਣ ਦੂਆ ਟਾਇਰ ਕਰ ਦਿੰਦੇ ਵਿੱਚ ਇੰਸਟਾਲ।
Tyre ਤਾਂ ਬਾਈ ਹੁਣ finally change ਹੋ ਗਿਆ, ਹੁਣ ਗੱਡੀ 'ਚ ਫਿੱਟ ਕਰਦੇ ਇਹਨੂੰ। ਅੱਜ ਬਾਈ ਬੂਹਾ ਖੋਲ੍ਹਣ। ਹਾਂਜੀ ਬਾਈ, ਚੈੱਕ ਕਰੋ ਗੱਡੀ ਦੀ ਫੈਲੀ ਫਾਈਨਲੀ ਲੁੱਕ। ਦੇਖੋ ਬਾਈ, ਘੈਂਟ ਲੱਗਦੀ ਆ ਹੁਣ। ਪਹਿਲਾਂ ਤਾਂ ਬੁਰੀ ਲੱਗਦੀ ਸੀ ਉਹ ਟਾਇਰ ਨਾਲ ਤਾਂ। ਉਹ ਟਾਇਰ ਪਰ ਲੈ ਜਾਂਦੇ ਆ ਬਾਈ ਘਰ ਨੂੰ। ਹੈ ਤਾਂ ਪਹਿਲਾਂ ਕਿਸੇ ਕੰਮ ਦਾ ਨਹੀਂ ਹੈਗਾ, ਚੱਲ ਲੈ ਜਾਂਦੇ ਆ ਬਾਈ। ਹਾਂਜੀ ਬਾਈ, ਦੇਖੋ ਪੁਰਾਣਾ ਟਾਇਰ ਕੰਮ ਦੇ ਗਿਆ ਬਾਈ। ਚੀਜ਼ ਸਾਂਭ ਕੇ ਰੱਖਣੀ ਚਾਹੀਦੀ ਹੈ। ਕੋਈ ਵੀ ਜਿਹੜੀ ਚੀਜ਼ ਕੰਮ ਆ ਜਾਵੇ ਨਾ ਕਦੇ ਜ਼ਿੰਦਗੀ 'ਚ, ਉਹ ਚੀਜ਼ ਨੂੰ ਕਦੇ ਵੀ ਗੇਰਨਾ ਨਹੀਂ ਚਾਹੀਦਾ ਬਾਈ। ਹੁਣ ਜਿਸ ਤਰ੍ਹਾਂ ਆਹ ਪੈਚ ਟਾਇਰ ਫਟਿਆ ਵਾ ਤਾਂ ਤਾਂ ਕਿਸੇ ਕੰਮ ਦਾ ਨਹੀਂ ਹੈਗਾ, ਆਪਣਾ ਦੂਆ ਟਾਇਰ ਰੱਖਿਆ ਵਾ, ਚਲੋ ਹੁਣ ਟਾਈਮ ਪਰ ਮੌਕੇ ਪਰ ਕੰਮ ਆ ਗਿਆ ਬਾਈ। ਕਦੇ ਵੀ ਚੀਜ਼ ਨੂੰ ਗੇਰਨਾ ਨਹੀਂ ਚਾਹੀਦਾ। ਜੇ ਆਪਾਂ ਇਹਨੂੰ ਵੇਚ ਬੂਚ ਦਿੰਦੇ ਕਿਆ ਸੌ ਡੇਢ ਸੌ ਦਾ ਵਿਕਣਾ ਤਾਂ ਬਾਈ, ਦੋ ਸੌ ਦਾ ਆਹ ਟਾਇਰ, ਕਿਉਂ ਊਂ ਵੀ ਤਾਂ ਖਰਾਬਾਂ 'ਚ ਆਏਗਾ। ਹੁਣ ਚੱਲ ਪਏ ਤੇ ਕੰਮ ਲੈ ਲੂੰਗੇ ਬਾਈ। ਹੁਣ ਇਹ ਇੱਕਦਮ ਫਟੂਗਾ ਨਹੀਂ, ਜੇ ਨਿਕਲੂਗੀ ਬਾਈ ਇਹਦੀ ਹਵਾ ਨਿਕਲੂਗੀ, ਫਿਰ ਆਪਾਂ ਉਸ ਹਿਸਾਬ ਨਾਲ ਦੇਖ ਕੇ ਇਹਨਾਂ ਨੂੰ ਚੇਂਜ ਕਰਾ ਲੂੰਗੇ ਬਾਈ। ਚਲੋ ਜਿੰਨਾ ਟਾਈਮ ਚੱਲਦਾ ਆਪਾਂ ਉਨਾ ਟਾਈਮ ਚਲਾਉਂਗੇ, ਕਿਉਂ ਗੁੱਡੀ ਤਾਂ ਪੂਰੀ ਆ ਬਾਈ, ਬਸ ਸਿਰਫ ਸਾਈਡ ਬਰੀਕੀ ਜਿਹੀ ਤੇੜ ਜਿਹੀ ਆਈ ਹੈ ਬਾਈ। ਕਈ ਵਾਰ ਉਹ ਵੀ ਆ ਜਾਂਦੀ ਟਾਇਰਾਂ ਨੂੰ ਉਹ। ਬਾਕੀ ਦੇਖਦੇ ਆ ਉਹਨਾਂ ਨੂੰ ਚਲਾ ਕੇ ਵੀ ਕਿੰਨਾ ਟਾਈਮ ਚੱਲਦੀ ਆ ਬਾਈ ਆਹ। ਬਾਕੀ ਬਾਈ ਆਪਾਂ ਨੇ ਨਾ ਗੱਡੀ ਦੀ ਅਲਾਈਨਮੈਂਟ ਔਰ ਵੀਲ ਬੈਲੈਂਸਿੰਗ ਵੀ ਕਰਵਾ ਲੈਂਦੇ ਹਾਂ। ਹੁਣ ਇੱਥੇ ਤਾਂ ਆਪਾਂ ਕਰਾਉਣੀ ਨਹੀਂ ਹੈਗੀ ਬਾਈ, ਕਿਉਂ ਇੱਥੇ ਵਧੀਆ ਨਹੀਂ ਕਰਦੇ ਬਾਈ। ਇੱਕ ਨਾ ਚੰਡੀਗੜ੍ਹ ਪੁਰਾਣਾ ਬੰਦਾ ਬਹੁਤ, ਮੈਂ ਬਹੁਤ ਟਾਈਮ ਤੋਂ ਉੱਥੇ ਤੋਂ ਅਲਾਈਨਮੈਂਟ ਕਰਾ ਰਿਹਾ ਬਾਈ ਗੱਡੀ ਦੀ। ਕੋਈ ਵੀ ਗੱਡੀ ਹੋਵੇ ਨਾ, ਬਸ ਇੱਕ ਵਾਰ ਉਹ ਹੱਥ ਲਾ ਲਵੇ ਬਾਈ, ਲਗਜ਼ਰੀ ਗੱਡੀ ਜਿਹੀ ਮਰਜ਼ੀ ਹੋਵੇ, ਐਨ ਇੱਕ ਨੰਬਰ ਗੱਡੀ ਨੂੰ ਬਣਾ ਦਿੰਦਾ ਬਾਈ ਅਲਾਈਨਮੈਂਟ ਕਿੰਨੀ ਦੀ ਤਾਂ ਉਹ। ਹਾਂਜੀ ਬਾਈ, ਉਹ ਨਾ ਬਹੁਤ ਪੁਰਾਣਾ ਬੰਦਾ ਹੈ ਨਾ, ਉਹ ਅਲਾਈਨਮੈਂਟ ਕੋਈ ਵੀ ਗੱਡੀ ਹੋਵੇ, ਚਾਹੇ ਲਗਜ਼ਰੀ ਜਿਹੜੀ ਮਰਜ਼ੀ ਗੱਡੀ ਹੋਵੇ ਬਾਈ, ਉਹ ਇੱਕ ਵਾਰ ਹੱਥ ਲਾ, ਜੇ ਅਲਾਈਨਮੈਂਟ ਸਹੀ ਨਹੀਂ ਨਾ ਹੁੰਦੀ। ਜਿਹੜੇ ਹੁਣ ਬਹੁਤ ਜ਼ਿਆਦਾ ਅਲਾਈਨਮੈਂਟ ਵਾਲੇ ਦੁਕਾਨਾਂ ਤਾਂ ਬਾਈ ਬਹੁਤ ਆ, ਪਰ ਅਲਾਈਨਮੈਂਟ ਕਰਨੀ ਕਿਸੇ ਕਿਸੇ ਨੂੰ ਆਉਂਦੀ ਆ। ਜੇ ਮੈਂ ਤੁਹਾਨੂੰ ਦੁਕਾਨ ਪਰ ਲੈ ਕੇ ਜਾਊਂਗਾ, ਤੁਸੀਂ ਐਂ ਕਹਿਣਾ ਵੀ ਕਿਆ ਦੁਕਾਨ ਆ ਆਹ, ਪਰ ਉਹ ਬੰਦੇ ਮੈਂ ਇੱਕ ਗੁਣ ਆ ਬਾਈ, ਉਹ ਅਲਾਈਨਮੈਂਟ ਕਰਦਾ ਨਾ ਗੱਡੀ ਐਨ ਪ੍ਰੋਪਰ ਸਿੱਧੀ ਚੱਲਦੀ ਹੈ ਬਾਈ, ਕੋਈ ਪ੍ਰੋਬਲਮ ਨਹੀਂ ਆਉਂਦੀ ਅਲਾਈਨਮੈਂਟ 'ਚ। ਹੁਣ ਇੱਥੇ ਤੁਸੀਂ ਦੇਖਿਆ ਕਿੱਡਾ ਬੜਾ ਮਾਲ ਆ ਆਹ, ਇੱਥੇ ਟਾਇਰ ਵਧੀਆ ਮਿਲ ਜਾਣਗੇ, ਲਾਇਆ ਵਧੀਆ ਮਿਲ, ਸਭ ਕੁਝ ਵਧੀਆ ਮਿਲ ਜੂਗਾ ਬਾਈ, ਪਰ ਇੱਥੇ ਅਲਾਈਨਮੈਂਟ ਦਾ ਮਸ਼ੀਨ ਨਹੀਂ ਕੰਮ ਦੀ ਹੈਗੀ ਵੀ, ਉਹਦੇ ਨਾਲ ਅਲਾਈਨਮੈਂਟ ਨਹੀਂ ਹੁੰਦੀ ਹੈਗੀ ਸਹੀ। ਬਾਕੀ ਮਸ਼ੀਨ ਦਾ ਵੀ ਹੈ, ਬਾਕੀ ਬੰਦੇ ਦਾ ਬਹੁਤ ਬੜਾ ਰੋਲ ਹੈ ਇਹ ਚੀਜ਼ ਵਿੱਚ, ਠੀਕ ਆ। ਬਾਕੀ ਮਸ਼ੀਨਾਂ ਵੀ ਬਾਈ ਬਹੁਤ ਤਰ੍ਹਾਂ ਦੀ ਕੰਪਨੀ ਦੀਆਂ ਆਉਂਦੀਆਂ, ਠੀਕ ਆ, ਵੀ ਹਰੇਕ ਮਸ਼ੀਨ ਦਾ ਆਪਣਾ ਆਪਣਾ ਹਿਸਾਬ ਕਿਤਾਬ ਆ, ਕੋਈ ਮਹਿੰਗੀ ਆ ਕੋਈ ਸਸਤੀ ਆ, ਠੀਕ ਆ। ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਬਈ ਆਪਾਂ ਨੂੰ। ਮੈਂ ਹੁਣ ਜਿੱਥੇ ਤੁਹਾਨੂੰ ਲੈ ਕੇ ਜਾ ਰਿਹਾ ਉਹ ਬੱਤੀ ਸੈਕਟਰ ਵਾ ਬਾਈ, ਦੁਕਾਨ ਕੁਛ ਵੀ ਨਹੀਂ ਹੈ, ਪਰ ਬੰਦਾ ਮਾ ਇੰਨਾ ਗੁਣ ਆ ਨਾ, ਮਸ਼ੀਨ ਵੀ ਪੁਰਾਣੀ ਆ ਬਾਈ, ਪਰ ਅਲਾਈਨਮੈਂਟ ਤੁਸੀਂ ਦੇਖ ਲਿਓ ਉਹਦੀ ਕਰੀ ਵੀ ਕਦੇ ਵੀ ਹਿੱਲੂਗੀ ਨਹੀਂ। ਹਿੱਲੀ ਤਾਂ ਜਾਂਦੀ ਵੀ ਡੈਂਗੇ ਨੂੰ ਕਿਉਂ, ਪਰ ਜਿਸ ਕਰਕੇ ਦਊਗਾ ਨਾ ਪ੍ਰੋਪਰ ਪੂਰੀ ਸਹੀ ਹੋ ਗਈ ਬਈ ਅਲਾਈਨਮੈਂਟ ਉਹਦੀ। ਕੋਈ ਜੇ ਗੱਡੀ ਕੋਈ ਖਿੱਚਦੀ ਹੋਵੇ, ਕੋਈ ਵੀ ਕਿਸੇ ਦੀ ਗੱਡੀਆਂ ਕੋਈ ਪ੍ਰੋਬਲਮ ਹੋਵੇ, ਤਾਂ ਉਹ ਬਾਈ ਨਾਲ ਕੰਟੈਕਟ ਕਰ ਸਕਦਾ। ਇੱਕ ਵਾਰ ਜ਼ਰੂਰ ਆ ਕੇ ਦੇਖਿਓ ਬਈ, ਜਿਹਦੀ ਗੱਡੀ ਕਾਫੀ ਟਾਈਮ ਤੋਂ ਲੋਟ ਨਹੀਂ ਆ ਰਹੀ ਅਲਾਈਨਮੈਂਟ, ਇੱਕ ਵਾਰ ਉਹ ਤੇ ਬੰਦੇ ਤੇ ਕਰਵਾ ਕੇ ਦੇਖਿਓ ਬਾਈ ਅਲਾਈਨਮੈਂਟ, ਬੰਦਾ ਯਾਦ ਕਰੂਗਾ ਵੀ ਹਾਂ ਮੇਰੀ ਕਿਸੇ ਨੇ ਕਰੀ ਆ। ਕੋਈ ਵੀ ਬਾਈ ਪੈਸੇ ਜਾਇਜ਼ ਨਹੀਂ ਹੈਗੇ, ਨਜਾਇਜ਼ ਜੇ ਪੈਸੇ ਲੈ ਰਿਹਾ, ਕੋਈ ਨਜਾਇਜ਼ ਪੈਸੇ ਨਹੀਂ ਲੈ ਰਿਹਾ ਉਹ, ਠੀਕ ਆ। ਚਲੋ ਮੈਂ ਤੁਹਾਨੂੰ ਲੈ ਕੇ ਜਾਣਾ ਉਹਦੀ ਦੁਕਾਨ ਤੇ।
ਦੇਖੋ ਬਾਈ, ਚੰਡੀਗੜ੍ਹ ਮਾ ਵੀ ਲਾਈਟਾਂ ਦੇ ਕਈ ਕਈ ਲਾਈਟਾਂ ਇਹ ਹੀ ਆ ਨਾ ਜਿੱਥੇ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਬਾਈ। ਆਹ ਆਪਾਂ ਨੂੰ ਮਾੜਾ ਜਿਹਾ ਇੰਡਸਟਰੀ ਏਰੀਆ ਮਾ ਕੰਮ ਤਾਂ ਇੱਕ ਫੇਸ ਮਾ। ਇਹ ਦੇਖੋ ਕਿੰਨੀਆਂ ਲਾਈਟਾਂ ਲੰਬੀਆਂ ਬਾਈ, ਲਾਈਟਾਂ ਵੀ ਬੜੀਆਂ, ਬਾਕੀ ਟ੍ਰੈਫਿਕ ਵੀ ਬਹੁਤ ਹੋਈ ਵੀ ਆ ਬਾਈ ਇੱਥੇ। ਹਾਂਜੀ ਬਾਈ, ਫਾਈਨਲੀ ਆਪਾਂ ਬੱਤੀ ਸੈਕਟਰ ਪਹੁੰਚ ਗਏ ਬਾਈ। ਇਹ ਵੀ ਅਲਾਈਨਮੈਂਟ ਵਾਲੇ ਸ਼ਾਪਾਂ ਬਾਈ, ਆਪਾਂ ਨੇ ਜਾਣਾ ਉਹ ਸ਼ਰਮਾ ਅਲਾਈਨਮੈਂਟ ਵਾਲਿਆਂ ਦੇ ਬਾਈ ਇੱਥੇ। ਜੇ ਕਿਸੇ ਵੀਰ ਨੇ ਨੰਬਰ ਲੈਣਾ ਤਾਂ ਨੰਬਰ ਉੱਪਰ ਤੇ ਚੱਕ ਸਕਦਾ, ਬੱਤੀ ਸੀ ਚੰਡੀਗੜ੍ਹ ਬਾਈ। ਇਹ ਚੰਡੀਗੜ੍ਹ ਮਾਰਕੀਟ ਬਾਈ, ਇਹ ਇੱਥੇ ਤੇ ਇਹ ਬਾਈ ਕਰਦਾ ਬਾਈ ਅਲਾਈਨਮੈਂਟ, ਤੁਹਾਨੂੰ ਦਿਖਾਉਂਦੇ ਆ। ਬਸ ਇਹੀ ਜਿਹੀ ਕਰਦਾ ਅਲਾਈਨਮੈਂਟ ਬਾਈ, ਦੱਸ ਦਿੰਦਾ ਵੀ ਹਾਂ ਕਿਸੇ ਬੰਦੇ ਨੇ ਅਲਾਈਨਮੈਂਟ ਕਰੀ ਆ। ਬਾਈ ਮਾੜੀ ਕਿਸਮਤ, ਜਿਹੜਾ ਆਪਣਾ ਬੰਦਾ ਦਾ ਮਕੈਨਿਕ ਦਾ ਜਿਹੜਾ ਅਲਾਈਨਮੈਂਟ ਵਾਲਾ ਬਾਈ, ਉਹ ਅੱਜ ਛੁੱਟੀ ਪਰ ਆ, ਉਹ ਆਪਣੇ ਘਰਾਂ ਨੂੰ ਗਿਆ ਵਾ, ਉਹ ਹਫ਼ਤੇ ਤੱਕ ਆਊਗਾ। ਠੀਕ ਆ, ਹੁਣ ਆਪਣਾ ਕੋਈ ਹੋਰ ਬੰਦੇ ਪਰ ਯਕੀਨ ਤਾਂ ਹੈ ਨਹੀਂ ਬਈ ਅਲਾਈਨਮੈਂਟ ਕਰਾਉਣ ਦਾ। ਹੁਣ ਚੱਲ ਇੰਨੀ ਦੂਰ ਆਇਆ ਬਾਈ, ਕਰਵਾ ਲੈਂਦੇ ਆ ਹੁਣ, ਪਰ ਉਹ ਬੰਦੇ ਨੂੰ ਤਜਰਬਾ ਬਾਈ, ਇਹਨਾਂ ਦਾ ਹੁਣ ਪਤਾ ਨਹੀਂ ਵੀ ਕਿਸ ਤਰ੍ਹਾਂ ਕਰਨਗੇ ਕਿਸ ਤਰ੍ਹਾਂ ਨਹੀਂ ਕਰਨਗੇ। ਬੰਦੇ ਬਰੋਬਰ ਯਕੀਨ ਤਾਂ ਬਾਈ ਆਪਾਂ ਨੂੰ। ਬਾਈ ਆਪਣਾ ਬੰਦਾ ਤਾਂ ਮਿਲਿਆ ਨਹੀਂ ਅਲਾਈਨਮੈਂਟ ਕਰਨੇ ਵਾਲਾ। ਬਾਕੀ ਬਾਈ ਆਏ ਨਹੀਂ ਦਿਮਾਗ ਨੇ ਕੰਮ ਕਰਿਆ ਵੀ ਪਹਿਲਾਂ ਫੋਨ ਕਰ ਲਵਾਂ ਉਹਨੂੰ, ਬਸ ਉਰੀ ਆ ਕੇ ਪਤਾ ਕਰਿਆ ਵੀ ਕਿੱਥੇ ਆ, ਜਦ ਦੇਖਿਆ ਕਹਿੰਦੇ ਉਹ ਤਾਂ ਹੈ ਨਹੀਂ, ਉਹ ਤਾਂ ਗਿਆ ਵਾ ਬਾਈ। ਚਲੋ ਕੋਈ ਨਾ ਬਾਈ, ਲਾਉਂਦੇ ਆਪਾਂ ਗੱਡੀ ਨੂੰ ਆਪਣੀ ਅਲਾਈਨਮੈਂਟ ਤੇ, ਦੇਖਦੇ ਆ ਬਾਈ, ਨਾਲੇ ਪਤਾ ਲੱਗ ਜੂ ਅੱਗੇ ਪਿੱਛੇ ਦੇ ਇਹਨਾਂ ਬਾਰੇ ਵੀ ਕਿਸ ਤਰ੍ਹਾਂ ਕਰਦੇ ਆ। ਦੇਖੋ ਬਾਈ, ਗੱਡੀ ਤਾਂ ਆਪਣੇ ਲੱਗ ਗਈ ਫਾਈਨਲੀ। ਬਾਈ ਖਾ ਰਿਹਾ ਰੋਟੀ, ਉਹ ਕਰੂਗਾ, ਦੇਖਦੇ ਆ ਵਿਚਾਰੇ ਕਿਸ ਤਰ੍ਹਾਂ ਕਰ ਰਿਹਾ ਬਾਈ ਆਹ।
ਸਾਈਡ 'ਤੇ ਬੈਠੇ ਨਾ ਜੀ, ਬਾਹਰ ਨਿਕਲ ਗਿਆ ਮੈਂ ਬੱਜੀ ਗਿਆ। ਉਹ ਕਹਿੰਦਾ ਮੈਂ ਗੋਲੀ ਖਾ ਰਿਹਾ, ਦੁਕਾਨ ਖੋਲ੍ਹਣ ਗਿਆ ਉੱਥੇ ਗਿਰ ਗਿਆ।
ਲੱਗ ਗਿਆ ਵੀ ਬਾਈ ਅਲਾਈਨਮੈਂਟ ਲਈ ਆਪਣੀ ਗੱਡੀ ਨੂੰ।
ਮੈਂ ਕਿਹਾ ਯਾਰ ਇੱਕ ਗੱਲ ਹੋਰ, ਕੋਠੀਆਂ ਬਣ ਜਾਂਦੀਆਂ ਦੇਖੋ।
ਉਹ ਸੈਂਸਰ ਹੁੰਦਾ ਬਾਈ, ਇਹਦੇ ਨਾਲ ਅਲਾਈਨਮੈਂਟ ਦਾ ਪਤਾ ਲੱਗਦਾ ਪ੍ਰੋਪਰ।
ਬਾਅਦ ਦੂਈ ਕਹਿੰਦਾ ਜਦੋਂ ਤਾਂ ਪਈਏ ਵਾੜ ਕੇ ਕੋਈ ਗੱਲ ਪਾ।
ਹਾਂਜੀ ਬਾਈ, ਅਲਾਈਨਮੈਂਟ ਤਾਂ ਕਰਤੀ, ਉਹ ਤਾਂ ਗੱਡੀ ਤਾਂ ਠੀਕ ਚੱਲ ਰਹੀ ਹੈ ਬਾਈ ਹਾਲ ਦੀ ਘੜੀ ਤਾਂ, ਬਾਕੀ ਹੁਣ ਚੱਲੇ ਤੇ ਪਤਾ ਲੱਗੂ। ਉਹ ਤਾਂ ਠੀਕ ਆ, ਪਹਿਲਾਂ ਨਾਲੋਂ ਫਰਕ, ਪਰ ਉਹ ਬੰਦੇ ਦੀ ਬਾਈ ਕਲਾਕਾਰੀ ਲੈ ਦੀ ਤੀ, ਠੀਕ ਆ, ਮਕੈਨਿਕ ਹੀ, ਪਰ ਉਹ ਬੰਦਾ ਵਿਚਾਰਾ ਮਿਲਿਆ ਨਹੀਂ। ਹੁਣ ਗਲਤੀ ਮੇਰੀ ਆ ਬਾਈ, ਮੈਂ ਫੋਨ ਨਹੀਂ ਕਰਿਆ ਬਾਈ ਪਹਿਲਾਂ ਜਾਣ ਨੂੰ, ਜਾਣ ਤੇ ਪਹਿਲਾਂ ਉਹਨੂੰ ਜੇ ਫੋਨ ਕਰ ਲਾ ਫਿਰ ਹੀ ਪਤਾ ਲੱਗ ਜਾਂਦਾ। ਫਿਰ ਮਾਂ ਵੀ ਚੱਲ ਗਏ ਵੇ ਤਾਂ ਹੈ, ਹੁਣ ਕਰਾਏ ਲੈਂਦੇ ਆ ਬਾਈ। ਬੈਲਸਿੰਗ ਆਪਾਂ ਨੇ ਥੋੜਾ ਟਾਈਮ ਹੋਇਆ ਕਰਵਾਈ ਤੀ ਹਜੇ ਆਪਾਂ, ਬਸ ਅਲਾਈਨਮੈਂਟ ਬੈਲਸਿੰਗ ਤਾਂ ਬਾਈ ਹਰੇਕ ਸਹੀ ਕਰ ਦਿੰਦਾ, ਬਸ ਅਲਾਈਨਮੈਂਟ ਦਾ ਹੀ ਚੱਕਰ ਹੁੰਦਾ ਬਾਈ। ਅਲਾਈਨਮੈਂਟ ਕਰਤੀ ਗੱਡੀ ਤਾਂ ਠੀਕ ਚੱਲ ਰਹੀ ਆ, ਠੀਕ ਆ, ਬਾਕੀ ਦੇਖਦੇ ਆ, ਸਿੱਧੀ ਚੱਲ ਰਹੀ ਆ ਬਾਈ। ਦੇਖੋ ਬਾਈ, ਗੱਡੀ ਤਾਂ ਐਨ ਸਿੱਧੀ ਚੱਲ ਰਹੀ ਆ, ਬਾਕੀ ਮਾੜੀ ਜਿਹੀ ਸੜਕ ਟੇਢੀ ਆ ਨਾ। ਆ ਦੇਖੋ ਗੱਡੀ ਤਾਂ ਐਨ ਸਿੱਧੀ ਜਾ ਰਹੀ ਆ, ਥੋੜਾ ਜਿਹਾ ਹਲਕਾ ਜਿਹਾ ਸਟੀਅਰਿੰਗ ਹੈ ਇੱਧਰ ਨੂੰ। ਆ ਦੇਖੋ ਤੁਸੀਂ, ਐਨ ਗੱਡੀ ਪ੍ਰੋਪਰ ਬਿਲਕੁਲ ਸਹੀ ਜਾ ਰਹੀ ਆ, ਆਪਾਂ ਨੇ ਹੱਥ ਨਹੀਂ ਲਾਇਆ ਵਾ ਕੋਈ ਵੀ। ਆ ਦੇਖੋ, ਉਹ ਸੜਕ ਵੀ ਟੇਢੀ ਆ ਨਾ ਮਾੜੀ ਜਿਹੀ। ਬਾਕੀ ਮੌਸਮ ਬਾਈ ਮਾੜੀ ਮਾੜੀ ਜਿਹੀ ਕਿਣਮਿਣ ਵਾਲਾ ਹੋ ਗਿਆ।